ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਕਰਦੇ ਹਾਂ ਅੱਜ ਦੀ ਨਵੀਂ ਵੀਡੀਓ ਵਿੱਚ। ਤੇ ਅੱਜ ਆਪਾਂ ਕੰਮ ਤੋਂ ਛੁੱਟੀ ਕਰ ਲਈ ਆ, ਹੁਣ ਟਾਈਮ ਸਭ ਪੰਜ ਵੱਜ ਕੇ ਦਸ ਮਿੰਟ ਹੋ ਗਏ ਆ। ਤੇ ਅੱਜ ਦਾ ਥੰਬਨੇਲ ਤੁਸੀਂ ਦੇਖਿਆ ਹੋਣਾ। ਤੇ ਅੱਜ ਗੱਲ ਕਰਾਂਗੇ ਆਪਾਂ ਇਟਲੀ ਦੇ ਪੇਪਰਾਂ ਬਾਰੇ, ਨੌਂ ਮਹੀਨਿਆਂ ਤੇ ਸਾਲ ਦੇ, ਇਹਨਾਂ ਵਿੱਚ ਕੀ ਫਰਕ ਹੈ। ਸਾਲ ਦੇ ਜਿਹੜੇ ਪੇਪਰ ਆ, ਜਿੱਦਾਂ ਅਸੀਂ ਆਏ ਸੀਗੇ ਦੋ ਹਜ਼ਾਰ ਛੇ ਦੇ ਵਿੱਚ, ਫਲੂਸੀ ਜਦੋਂ ਨਿਕਲੀ ਸੀ, ਤੇ ਉਹ ਜਦੋਂ ਜਿਹੜੀ ਸੰਜੋਰਨੋ ਮਿਲਦੀ ਉਹ ਪੱਕੀ ਮਿਲ ਜਾਂਦੀ ਆ, ਤੇ ਬਾਹਲੇ ਚੱਕਰ ਨਹੀਂ ਲਾਉਣੇ ਪੈਂਦੇ, ਨਾ ਏਜੰਟਾਂ ਦੇ ਧੱਕੇ ਚੜ੍ਹਦਾ ਬੰਦਾ। ਤੇ ਜਿਹੜੇ ਨੌਂ ਮਹੀਨਿਆਂ ਵਾਲੇ ਪੇਪਰ ਆ, ਉਹਨਾਂ 'ਚ ਫਿਰ ਸੰਜੋਰਨੋ ਇੱਕ ਵਾਰੀ ਕੱਚੀ ਮਿਲਦੀ ਆ, ਤੇ ਬਾਅਦ 'ਚ ਉਹੀ ਮਾਲਕ ਜੇ ਤੁਹਾਨੂੰ ਪੇਪਰ ਦੁਬਾਰਾ ਭਰਾਉਂਦਾ ਆ ਤਾਂ ਫਿਰ ਹੌਲੀ ਹੌਲੀ ਤੁਹਾਨੂੰ ਪੱਕੀ ਸੰਜੋਰਨੋ ਵੀ ਮਿਲ ਜਾਂਦੀ ਆ। ਟਾਈਮ ਲੱਗਦਾ ਆ ਤੇ ਥੋੜ੍ਹੇ ਜਿਹੇ ਚੱਕਰ ਮਾਰਨੇ ਪੈਂਦੇ ਆ ਤੁਹਾਨੂੰ, ਤੇ ਇਸ ਕਰਕੇ ਬੈਟਰ ਆ ਵੀ ਸਾਲ ਦੇ ਪੈਸੇ ਪੇਪਰ ਭਰਨੇ ਪ- ਚਾਹੀਦੇ ਆ, ਪਰ ਸਾਲ ਦੇ ਬਹੁਤ ਘੱਟ ਨਿਕਲਦੇ ਪੇਪਰ। ਤੇ ਲੋਕੀ ਜਿੱਦਾਂ ਨੌਂ ਮਹੀਨਿਆਂ ਵਾਲੇ ਪੇਪਰ ਤਾਂ ਇਹ ਵੀ ਸਹੀ ਆ, ਪਰ ਜੇ ਤੁਸੀਂ ਮਾਲਕ ਨਾਲ ਗੱਲ ਕਰਕੇ ਆਓ ਵੀ ਸਾਨੂੰ ਕੰਮ ਵੀ ਇੱਥੇ ਵੀ ਪੇਪਰ ਦੁਬਾਰਾ ਬਣਾ ਕੇ ਦਊਂਗਾ, ਤਾਂ ਫਿਰ ਉਹ ਸਹੀ ਆ ਜਿੱਦਾਂ। ਤੇ ਜੇ ਤੁਸੀਂ ਗੱਲ ਪੂਰੀ ਕਰਕੇ ਜਾਂ ਹੋ ਅੱਧੇ ਪੈਸੇ ਸ਼ਾਇਦ ਪਹਿਲਾਂ ਦੇ ਕੇ ਤੇ ਬਾਕੀ ਤੁਸੀਂ ਇੱਥੇ ਕੰਮ ਕਰੋ। ਤੇ ਕਈ ਹੈਗੇ ਮਾਲਕ, ਜਿੱਦਾਂ ਮੈਂ ਦੇਖੇ ਮੁੰਡੇ ਕਈ ਕੰਮ ਕਰਦੇ, ਤੇ ਉਹਨੇ ਅੱਧੇ ਪੈਸੇ ਦਿੱਤੇ ਇੰਡੀਆ ਤੇ ਬਾਕੀ ਇੱਥੇ ਕੰਮ ਕਰਦੇ ਆ, ਤੇ ਉਹਨਾਂ ਦੀ ਤਨਖਾਹ ਚੋਂ ਕੱਟ ਕੱਟੀ ਜਾਂਦੇ ਜਿੱਦਾਂ, ਤੇ ਉਹ ਸਹੀ ਆ ਚੀਜ਼। ਫਿਰ ਜਦ ਤੱਕ ਪੇਪਰ ਤੁਹਾਡੇ ਨਹੀਂ ਨਿਊ ਹੁੰਦੇ, ਉੱਥੇ ਕੰਮ ਕਰੀ ਜਾਓ ਜਿੰਨਾ ਵੀ ਮਿਲਦਾ। ਧੱਕਾ ਤਾਂ ਥੋੜ੍ਹਾ ਕਰ ਸਹਿਣਾ ਹੀ ਪੈਂਦਾ, ਕਿਉਂਕਿ ਜਿਹੜੇ ਪੇਪਰ ਨੌਂ ਮਹੀਨਿਆਂ ਵਾਲੇ ਇਹਨਾਂ ਦੀ ਕੋਈ ਗਾਰੰਟੀ ਨਹੀਂ ਹੈਗੀ। ਤੇ ਬਾਕੀ ਜੇ ਕੋਈ ਬੰਦੇ ਚੰਗੇ ਮਿਲ ਜਾਣ ਫਿਰ ਕਿਸਮਤ ਦੀ ਗੱਲ ਆ, ਤੇ ਬੰਦੇ ਚੰਗੇ ਵੀ ਹੁੰਦੇ ਆ, ਇੱਕ ਦੋ ਹੀ ਹੁੰਦੇ ਵਿੱਚ ਮਾੜੇ। ਤੇ ਨੌਂ ਮਹੀਨੇ ਵੇ- ਵਾਲੇ ਪੇਪਰਾਂ 'ਤੇ ਵੀ ਸਹੀ ਆ, ਤਾਂ ਆਪਣੀ ਮਾਲਕ ਨਾਲ ਜਿਹਨ ਜਿੱਥੋਂ ਤੁਸੀਂ ਪੇਪਰ ਭਰਾ- ਭਰਾਉਣੇ ਆ ਉਹਨਾਂ ਗੱਲ ਕਰਕੇ ਆਓ ਵੀ ਵੀ ਸਾਨੂੰ ਪੇਪਰ ਨਿਊ ਕਰਾ ਕੇ ਦਿਓਗੇ, ਤੇ ਉਹ ਸਹੀ ਆ। ਫਿਰ ਤੁਸੀਂ ਚਾਰ ਪੰਜ ਸਾਲ ਤੁਹਾਡੇ ਚਲੋ ਖਰਾਬ ਤਾਂ ਹੋਣੇ ਆ, ਪਰ ਤੁਹਾਨੂੰ ਜਦੋਂ ਇੱਕ ਵਾਰੀ ਇੱਥੇ ਦੀ ਕਾਰਡ ਸੰਜੋਰਨੋ ਮਿਲ ਗਈ, ਫਿਰ ਜਿੱਥੇ ਤੁਸੀਂ ਮਰਜ਼ੀ ਇਟਲੀ ਵਿੱਚ ਕੰਮ ਜਾ ਸ- ਲ- ਅਹ ਕਰ ਸਕਦੇ ਆ। ਤੇ ਜਦ ਤੱਕ ਫਿਰ ਤੁਹਾਨੂੰ ਚਾਰ ਪੰਜ ਸਾਲ ਜਦੋਂ ਹੋ ਗਏ, ਤੁਹਾਨੂੰ ਬੋਲੀ ਵੀ ਥੋੜ੍ਹੀ ਬਾਹਲੀ ਆਉਣ ਲੱਗ ਪੈਣੀ ਇੱਥੇ ਦੇ ਰੰਗ ਢੰਗ, ਹੌਲੀ ਹੌਲੀ ਫਿਰ ਪਤਾ ਲੱਗ ਜਾਂਦਾ ਆ। ਤੇ ਸਾਲ ਦੇ ਪੇਪਰਾਂ 'ਚ ਵੀ ਇੱਦਾਂ ਹੀ ਆ, ਸਾਲ ਦੇ ਇੱਥੇ ਆਣ ਕੇ ਤਾਂ ਕਿਹੜਾ ਬੰਦਾ ਫਿਰ ਸਿੱਧਾ ਕੰਮ 'ਤੇ ਕਈ ਹੁੰਦੀ ਆ ਚਾਂਸ ਵੀ ਕੰਮ 'ਤੇ ਲੱਗ ਜਾਂਦਾ, ਪਰ ਜਦੋਂ ਜੇ ਬੋਲੀ ਨਹੀਂ ਬੰਦੇ ਨੂੰ ਆਉਂਦੀ, ਉਹ ਕਿਸਮਤ ਦੀ ਗੱਲ ਹੁੰਦੀ ਆ। ਫਿਰ ਜਦੋਂ ਲੱਗ ਜਾਂਦਾ ਤੇ ਫਿਰ ਹੌਲੀ ਹੌਲੀ ਉਹਨੂੰ ਬੋਲੀ ਆਉਣ ਲੱਗ ਪੈਂਦੀ ਆ।
ਤੇ ਬਾਕੀ ਆਪਣੇ ਪੰਜਾਬੀ ਭਰਾ ਸਾਰੇ, ਚਾਹੇ ਸਾਲ ਵਾਲੇ ਹੋਣ ਚਾਹੇ ਨੌਂ ਮਹੀਨਿਆਂ ਵਾਲੇ ਹੋਣ, ਜਦੋਂ ਇੱਥੇ ਆ ਜਾਂਦੇ ਇੱਥੇ ਤਾਂ ਫਿਰ ਕੰਮ ਕਰਦੇ ਹੀ ਆ, ਜਿਹੜਾ ਮਰਜ਼ੀ ਕੰਮ ਹੋਵੇ। ਜਿਹੜੇ Italian ਨਹੀਂ ਕਰ ਸਕਦੇ ਉਹ ਆਪਾਂ ਕਰ ਦਿੰਦੇ ਆ। ਤੇ ਚਲੋ ਮਿਹਨਤ ਤਾਂ ਆਪਾਂ ਕਰਦੇ ਹਾਂ ਤੇ ਹੌਲੀ ਹੌਲੀ ਫਿਰ ਬੰਦਾ ਹੋ ਜਾਂਦਾ ਸੈੱਟ। ਤੇ ਪਹਿਲਾਂ ਥੋੜ੍ਹਾ ਜਿਹਾ ਚਾਰ ਪੰਜ ਸਾਲ ਖੱਜਲ ਵੀ ਹੋਣਾ ਪੈਂਦਾ ਆ ਤੇ ਇੱਦਾਂ ਹੀ ਆ ਫਿਰ ਬਾਹਰ ਦੇ ਇਹਨੂੰ ਕਹਿੰਦੇ ਆ ਪਰਦੇਸ। ਤੇ ਬਾਕੀ ਕਈ ਬੰਦੇ ਕਹਿ ਕਹਿ ਦਿੰਦੇ ਇੰਡੀਆ ਵੀ ਵੀ ਇਟਲੀ ਆਉਣ ਦਾ ਕੋਈ ਫਾਇਦਾ ਨਹੀਂ ਹੈਗਾ, ਅਸੀਂ ਤਾਂ ਇੱਥੇ ਆਪ ਰੁਲਦੇ ਫਿਰਦੇ ਹਾਂ। ਤੇ ਉਹ ਝੂਠ ਹੀ ਕਹਿੰਦੇ ਆ, ਇੱਕ ਦੋ ਹੁੰਦੇ ਵਿੱਚ ਇੱਦਾਂ ਦੇ। ਤੇ ਤੁਹਾਨੂੰ ਇੱਦਾਂ ਉਹ ਨਹੀਂ ਕਹਿ ਦੇਣਾ ਵੀ ਫੋਨ 'ਤੇ ਇੱਥੇ ਕੋਈ ਹੈ ਨਹੀਂ ਆ, ਫਿਊਚਰ ਨਹੀਂ ਹੈਗਾ, ਆਹ ਨਹੀਂ ਹੈਗਾ। ਸਭ ਕੁਛ ਵਧੀਆ ਕੰਟਰੀ ਆ ਤੇ ਸਾਨੂੰ ਰੋਟੀ ਦਿੱਤੀ ਨਹੀਂ, ਇੰਨੇ ਸਾਲ ਹੋ ਗਏ ਕੰਮ ਕਰਦੇ। ਚਲੋ ਠੀਕ ਹੈ, ਚਾਰ ਪੰਜ ਸਾਲ ਪਹਿਲਾਂ ਬੰਦੇ ਨੂੰ ਖੱਜਲ ਹੋਣਾ ਪੈਂਦਾ, ਉਹ ਤਾਂ ਸਾਰੇ ਪਾਸੇ ਇੱਦਾਂ ਹੀ ਆ, ਜਿ- ਜਿੱਥੇ ਮਰਜ਼ੀ ਗਾਂਹ ਕੈਨੇਡਾ ਚੱਲ ਜਾਓ, ਜਿੱਥੇ ਮਰਜ਼ੀ ਚੱਲ ਜਾਓ। ਤੇ ਉਹੀ ਬੰਦੇ ਕਹਿੰਦੇ ਹੁੰਦੇ ਵੀ ਇੱਥੇ ਅਸੀਂ ਸਾਡਾ ਕੰਮ ਨਹੀਂ ਸੈੱਟ, ਤੇ ਆਪ ਤਿੰਨ ਚਾਰ ਕੰਮ ਵੀ ਖੋਲ੍ਹੇ ਹੁੰਦੇ ਉਹਨੀ, ਆਪਾਂ ਨੂੰ ਉਹਨੇ ਕਹੀ ਜਾਣਾ ਵੀ ਨਹੀਂ ਨਹੀਂ ਸਾਡਾ ਕੰਮ ਇੱਦਾਂ ਖਰਾਬ ਆ। ਤੇ ਚਲੋ ਕੋਈ ਨਹੀਂ, ਚਾਰ ਪੰਜ ਸਾਲ ਤੁਸੀਂ ਇੱਥੇ ਮਿਹਨਤ ਕਰੋ, ਧੱਕੇ ਤਾਂ ਖਾਣੇ ਪੈਂਦੇ ਆ ਕਈਆਂ ਨੂੰ, ਜ਼ਿਆਦਾ ਵੀ ਖਾਣੇ ਪੈਂਦੇ ਆ, ਇਹ ਚਲੋ ਕਿਸਮਤ ਦੀ ਗੱਲ ਆ। ਬਾਕੀ ਕੰਮ ਆਪਾਂ ਮਿਹਨਤ ਤਾਂ ਕਰਦੇ ਆ, ਇਸ ਕਰਕੇ ਮੈਂ ਤੁਹਾਨੂੰ ਕਹਿੰਦਾ ਵੀ ਮੈਂ ਨਹੀਂ ਤੁਹਾਨੂੰ ਕਹਿੰਦਾ ਵੀ ਇਟਲੀ ਨਾ ਆਓ, ਇਟਲੀ ਆਓ, ਸਾਰੇ ਆਓ, ਇਟਲੀ ਬਹੁਤ ਵਧੀਆ ਕੰਟਰੀ ਆ ਤੇ ਸਾਰਾ ਕੁਛ ਹੈਗਾ ਇੱਥੇ, ਸਹੂਲਤ ਆ, ਸਾਰੀਆਂ ਚੀਜ਼ਾਂ ਸਹੀ ਆ। ਤੇ ਬਸ ਆਹੀ ਆ ਵੀ ਪੇਪਰ ਥੋੜ੍ਹੇ ਜਿਹੇ ਆਪਣੇ ਜੇ ਨੌ ਮਹੀਨਿਆਂ ਵਾਲੇ ਭਰਾਉਣੇ ਜਾਂ ਕਿਸੇ ਨੂੰ ਥੋੜ੍ਹਾ ਜਿਹਾ ਬੰਦਾ ਜਾਣ ਹੋਵੇ ਜਾਂ ਅੱਧੇ ਪੈਸੇ ਦਿੱਤੇ ਹੋਣ ਪਹਿਲਾਂ, ਤੇ ਕਈ ਏਜੰਟ ਫਿਰ ਇੱਦਾਂ ਤੈਨੂੰ ਪਤਾ ਹੀ ਆ ਕੀ ਚੱਲਦਾ। ਤੇ ਬਾਕੀ ਕੋਈ ਨਹੀਂ, ਆਓ ਤੁਸੀਂ, ਆਪਣੀ ਮਿਹਨਤ ਕਰਨੀ ਆ ਤੁਸੀਂ। ਤੇ ਬਾਕੀ ਚਲੋ ਠੀਕ ਹੈ ਜੀ, ਇਹੀ ਦੱਸਣਾ ਸੀ ਤੁਹਾਨੂੰ। ਤੇ ਬਾਕੀ ਕੋਈ ਨਹੀਂ, ਆਪਾਂ ਵੀਡੀਓ ਪਾਉਂਦੇ ਰਵਾਂਗੇ। ਚਲੋ ਚੱਲੀਏ ਘਰ ਨੂੰ ਹੁਣ, ਮਿਲਦੇ ਆ ਤੁਹਾਨੂੰ ਅਗਲੇ ਵਲੌਗ ਦੇ ਵਿੱਚ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਤੇ welcome ਕਰਦੇ ਆ ਤੁਹਾਡਾ ਇਟਲੀ ਵਿੱਚ, ਜਿੰਨੇ ਵੀ ਆਏ ਆ ਤੇ ਆਉਂਦੇ ਵੀ ਆ ਬਹੁਤ। ਤੇ ਚਲੋ ਠੀਕ ਹੈ ਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ, ਘਬਰਾਉਣਾ ਨਹੀਂ ਹੈਗਾ, ਮਿਲਦੇ ਨੈਕਸਟ ਵਲੌਗ।